ਮਰਦਬਾਦ ਪਾਕਿਸਤਾਨ ਮਰਦਬਾਦ ਪਾਕਿਸਤਾਨ ਮਰਦਬਾਦ ਪਾਕਿਸਤਾਨ ਮਰਦਬਾਦ ਪਾਕਿਸਤਾਨ ਮਰਦਬਾਦ ਪਾਕਿਸਤਾਨ ਮਰਦਬਾਦ ਪਾਕਿਸਤਾਨ ਮਰਦਬਾਦ ਬੜੀ ਨਿੰਦਿਆਯੋਗ ਗੱਲ ਹੈਗੀ ਆ ਤੇ ਅੱਜ ਜਿਹੜਾ ਭਾਰਤ ਦਾ ਹਰ ਨਾਗਰਿਕ ਹੈ ਉਹ ਇਸ ਗੱਲ ਤੋਂ ਪੂਰਾ ਗੁੱਸੇ ਦੇ ਵਿੱਚ ਹੈ ਅਸੀਂ ਸਾਰੀਆਂ ਪਾਰਟੀਆਂ ਦੇ ਲੋਕ ਸਾਰੇ ਦੇਸ਼ ਵਾਸੀ ਇਸ ਮਸਲੇ ਦੇ ਉੱਪਰ ਬਿਲਕੁਲ ਇੱਕ ਇਕੱਠੇ ਆ ਤੁਹਾਸੀ ਉਸ ਗੱਲ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਪਾਕਿਸਤਾਨ ਦੇ ਆਗਾਮਾ ਨੂੰ ਜਿਹੜੇ ਆਈਐਸ ਦੇ ਆਈਐਸ ਦੇ ਆਗਾ ਹਨ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਪਾਕਿਸਤਾਨ ਛੋਟਾ ਜਿਹਾ ਦੇਸ਼ ਹੈ ਔਰ ਭੁੱਖਾ ਮਰ ਰਿਹਾ ਦੇਸ਼ ਹੈ ਤੇ ਹਿੰਦੁਸਤਾਨ ਇੱਕ ਵਿਕਸਤ ਦੇਸ਼ ਹੈ ਹਿੰਦੁਸਤਾਨ ਨਾਲ ਪੰਗਾ ਲੈਣਾ ਉਹਨੂੰ ਮਹਗਾ ਪੈ ਸਕਦਾ ਹੈ ਹਿੰਦੁਸਤਾਨ ਨਹੀਂ ਚਾਹੁੰਦਾ ਕਿ ਸਾਡੇ ਦੇਸ਼ ਦੇ ਨਾਲ ਅਸੀਂ ਕਿਸੇ ਦੀ ਬਰਬਾਦੀ ਕਰੀਏ ਸੋ ਜਿਸ ਤਰ੍ਹਾਂ ਦੇ ਉਹਨਾਂ ਦੇ ਕਾਰਨਾਮੇ ਨੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਆਪਣੇ ਆਪਣਾ ਮੂੰਹ ਜਿਹੜਾ ਪਾਕਿਸਤਾਨ ਵਾਲਿਆਂ ਨੇ ਹਿੰਦੁਸਤਾਨ ਦਾ ਮੂੰਹ ਜਿਹੜਾ ਆਪਣੇ ਬਲ ਕਰਵਾ ਲੈਣਾ ਹੈ ਤੇ ਉਹਨਾਂ ਨੂੰ ਇਹ ਮਹਿੰਗਾ ਪਹਿਣਾ ਤੇ ਇਸ ਗੱਲ ਤੋਂ ਬਾਹਰ ਜਾਣਾ ਚਾਹੀਦਾ ਹੈ। ਪਾਕਿਸਤਾਨ ਤੋਂ ਧਮਕੀ ਵੀ ਦੇ ਰਿਹਾ ਜੀ ਇੰਡੀਆ ਨੂੰ। ਪਾਕਿਸਤਾਨ ਦਾ ਇੱਕ ਜਿਹੜੇ ਝੂਠਾ ਬੰਦਾ ਝੂਠਾ ਬੰਦਾ ਇੱਕ ਆਪਣੀ ਗੱਲ ਕਹਿਣੀ ਚਾਹੁੰਦਾ ਹੁੰਦਾ ਝੂਠਾ ਘਬਰਾੜ ਚ ਆ ਕੇ ਗੱਰ ਰਿਹਾ। ਸੋ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਉਹ ਇੱਕ ਜੁੱਟ ਨੇ ਸਿੱਥੇ ਪਾਰਟੀਆਂ ਪਾਵਾ ਜਿੰਨੀਆਂ ਮਰਜ਼ੀ ਨੇ ਧਰਮ ਪਾਵਾ ਜਿੰਨੇ ਮਰਜ਼ੀ ਨੇ ਪਰ ਇੱਥੇ ਇੱਕ ਦੂਜੇ ਨਾਲ ਧਰਮ ਦਾ ਜਿਹੜਾ ਇੱਕ ਦੂਜੇ ਨਾਲ ਨੌ ਮਾਸ ਦਾ ਰਿਸ਼ਤਾ ਹੈ ਕਿ ਅਸੀਂ ਸਾਰੇ ਧਰਮ Hindu, Muslim, Sikh, ईसाई ਸਾਰੇ ਇੱਕਾਂ ਤੇ ਪਾਕਿਸਤਾਨ ਨੂੰ ਇਸ ਦੀ ਗੱਲ ਤੋਂ ਸਮਝ ਜਾਣਾ ਚਾਹੀਦਾ ਹੈ ਕਿ ਬਹੁਤ ਧਰਮੀ ਦੇਸ਼ ਹੈ ਤੇ ਫਿਰ ਵੀ ਇੱਕਾ ਤੇ ਜੇ ਪਾਕਿਸਤਾਨ ਵਰਗੇ ਪਾਕਿਸਤਾਨ ਵਰਗੇ ਦੇਸ਼ ਨੂੰ ਉਡਾਉਣ ਵਾਸਤੇ ਪਾਕਿਸਤਾਨ ਵਰਗੇ ਦੇਸ਼ ਨੂੰ ਸਾਡੇ ਤੋਂ دہشت ਜਿਹੜੀ دہشت ਦਾ ਮਾਹੌਲ ਬਣਾਉਂਦੇ ਉਹ ਨਹੀਂ ਬਣਾਉਣਾ ਚਾਹੀਦਾ ਕਿਉਂਕਿ ਹਿੰਦੁਸਤਾਨੀ ਬਹੁਤ ਸ਼ਕਤੀਸ਼ਾਲੀ ਇੱਕ ਦੇਸ਼ ਹੈ ਸੋ ਇਸ ਤੋਂ ਡਰਨਾ ਚਾਹੀਦਾ ਉਹਨਾਂ ਨੂੰ ਜੀ ਲੱਗਦਾ ਹਿੰਦੁਸਤਾਨ ਨੂੰ ਜਵਾਬ ਦੇਣਾ ਚਾਹੀਦਾ ਇਸ ਚੀਜ਼ ਤੇ ਜ਼ਰੂਰ ਦੇਣਾ ਚਾਹੀਦਾ ਜਵਾਬ ਦੇਣਾ ਚਾਹੀਦਾ ਕਿਉਂਕਿ ਜਿਹੜੇ ਸਾਡੇ ਨਾਗਰਿਕ ਨੇ ਸਾਡਾ ਇੱਕ ਇੱਕ ਨਾਗਰਿਕ ਬੜਾ ਕੀਮਤੀ ਹੈ ਤੇ ਜਿਹੜੀਆਂ ਸਾਡੇ ਉਥੇ ਜਿਹੜੇ ਸਾਡੇ ਨੌਜਵਾਨ ਉਥੇ ਗਏ ਹੋਈ ਸੀ ਕਿ ਦੇਸ਼ ਦੇ ਕੋਨੇ-ਕੋਨੇ ਤੋਂ ਉਹ ਜਿਹੜੇ ਸਾਡੇ ਨੇ ਉਹ ਸਾਡੇ ਦਿਲਾਂ ਦੇ ਟੁਕੜੇ ਨੇ ਸਾਡੇ ਹਿੰਦੁਸਤਾਨ ਦੀ ਜਿੰਦ-ਜਾਨ ਨੇ ਤੇ ਜੇ ਹਿੰਦੁਸਤਾਨ ਦੇ ਵਿੱਚ ਅਕਬੀਆਸਤਾਂ ਦੀ ਘਟਨਾ ਕਰਦਾ ਤਾਂ ਉਹਨੂੰ ਜਵਾਬ ਦੇਣਾ ਤਾਂ ਪਣਦਾ ਹੀ ਆ ਤੇ ਦੇਵਾਂਗੇ ਰੱਬ ਕੀ ਕਹਿਣਾ ਚਾਹੁੰਦਾ ਅੱਜ ਸਮੂਹ ਨਾਬਾ ਨਿਵਾਸੀਆ ਵੱਲੋਂ ਅਰਦਾਸ ਚੈਰੀਟੇਵਲ ਟਰਸਟ ਵੱਲੋਂ ਜਿਹੜੇ ਪਿਛਲੇ ਦਿਨੀ ਬਹੁਤ ਮੰਦਭਾਗੀ ਘਟਨਾ ਹੋਈ ਹੈ 22 ਤਰੀਕ ਨੂੰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ ਵੀ ਦੇਖੋ ਬਹੁਤ ਮਾੜਾ ਇੱਕ ਦੂਜੀ ਤੀਜੀ ਵਾਰ ਬਿਆਵਾਰ ਕਰਿਆ ਪਾਕਿਸਤਾਨ ਨੇ ਸੋ ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਜੋ ਵੀ ਇਹ ਸਾਜ਼ਿਸ਼ ਦੇ ਪਿੱਛੇ ਨੇ ਚਾਹੇ ਉਹ ਕੋਈ ਵੀ ਆ ਚਾਹੇ ਉਹ ਸਿਆਸੀ ਬੰਦਾ ਚਾਹੇ ਉਹ ਕੋਈ ਵੀ ਆ ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ